ਇੱਥੇ ਮਾਤਾ ਭਾਗ ਭਰੀ ਰਹਿੰਦੇ ਸੀ, ਜਿਨ੍ਹਾਂ ਦਾ ਬੇਟਾ ਸੀ ਇੱਕ ਸੇਵਾਦਾਸ, ਬੜੇ ਵਿਦਵਾਨ ਸਨ, ਫਿਲਾਸਫਰ ਸਨ ਤੇ ਉਹਨਾਂ ਨੂੰ ਕੋਈ ਵੀ ਫਿਲਾਸਫਰੀ ਦੇ ਵਿੱਚ ਹਰਾ ਨਹੀਂ ਸਕਦਾ ਸੀ। ਉਹਨਾਂ ਨੂੰ ਪਤਾ ਲੱਗਿਆ ਕਿ ਕੋਈ Darbar Sahib ਆਏ ਨੇ। ਕਹਿੰਦੇ ਜੀ ਅਸੀਂ ਵੀ ਦਰਸ਼ਨ ਕਰਾਂਗੇ, ਦੇਖੀਏ ਜਾ ਕੇ ਮੇਰੇ ਕੋਲ ਕੋਈ ਜਿੱਤ ਸਕਦਾ ਕਿ ਨਹੀਂ। ਜਦੋਂ ਮਹਾਰਾਜ ਦੇ ਦਰਸ਼ਨ ਹੋਏ ਤੇ ਨਮਸਕਾਰ ਕੀਤਾ, ਫਿਰ ਛੇ ਮਹੀਨੇ ਉਹਨਾਂ ਦੀ ਸੰਗਤ ਵਿੱਚ ਹੀ ਰਹੇ ਨੇ। ਤੁਸੀਂ ਜਾ ਕੇ ਗੁਰੂ ਸਾਹਿਬ ਅੱਗੇ ਮੇਰੀ ਬੇਨਤੀ ਕਰੋ ਕਿ ਮਾਤਾ ਜੀ ਤੁਹਾਨੂੰ ਯਾਦ ਕਰ ਰਹੇ। ਕਹਿੰਦੇ ਜੀ ਤੁਹਾਡੇ ਕਹਿਣ ਤੇ ਬ- ਗੁਰੂ ਸਾਹਿਬ ਆਉਣਗੇ। ਕਹਿੰਦੇ ਤੁਸੀਂ ਜਾ ਕੇ ਦੇਖੋ। ਉਸ ਵਕਤ ਹੱਥ ਦੇ ਨਾਲ ਹੀ ਸਾਰਾ ਕੰਮ ਹੁੰਦਾ ਸੀ। ਚੋਲਾ ਤਿਆਰ ਕੀਤਾ, ਚੋਲਾ ਤਿਆਰ ਕਰਦੇ ਕਰਦੇ ਚੋਲਾ ਕੰਪਲੀਟ ਹੋ ਕੇ ਉਹਨਾਂ ਦੀ ਲਾਈਟ ਚਲੀ ਗਈ ਸੀ। ਜਦੋਂ ਗੁਰੂ ਸਾਹਿਬ ਇੱਥੇ ਆਏ ਤੇ ਮਾਤਾ ਜੀ ਨੂੰ ਨਮਸਕਾਰ ਕੀਤਾ ਤੇ ਕਹਿਣ ਲੱਗੇ ਜੀ ਮਾਤਾ ਜੀ ਮੈਂ ਆ ਗਿਆ ਹਾਂ। ਚੋਲਾ ਗੁਰੂ ਸਾਹਿਬ ਨੂੰ ਦਿੱਤਾ ਤੇ ਮ- ਗੁਰੂ ਸਾਹਿਬ ਨੇ ਕਿਹਾ ਦੱਸੋ ਮੈਂ ਹੁਣ ਕੀ ਆ ਗਿਆ, ਮੈਂ ਤੁਹਾਡੀ ਕੀ ਸੇਵਾ ਕਰ? ਕਹਿੰਦਾ ਜੀ ਮੇਰਾ ਟਾਈਮ ਪੂਰਾ ਹੋ ਗਿਆ ਹੈ, ਤੁਸੀਂ ਆਪਣੀ ਹੱਥੀਂ ਮੇਰਾ ਜਿਹੜਾ ਅੰਤਿਮ ਸੰਸਕਾਰ ਉਹ ਕਰਕੇ ਜਾਣਾ ਹੈ। ਫਿਰ ਮਾਤਾ ਜੀ ਦੇ ਸਵਾਸ ਨਿਕਲੇ। ਫਿਰ ਇਹ ਜਿਹੜੀ ਜਗ੍ਹਾ ਬਣੀ ਹੈ ਇੱਥੇ ਮਾਤਾ ਜੀ ਦਾ ਸੰਸਕਾਰ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਸ਼੍ਰੀਨਗਰ ਦੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਵਿੱਚ ਮੌਜੂਦ ਹਾਂ। ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ, ਇਸ ਬਾਰੇ ਜਾਣਾਂਗੇ। ਸਾਡੇ ਨਾਲ ਇੱਥੋਂ ਦੇ ਜੋ ਲੋਕਲ ਨਿਵਾਸੀ ਨੇ ਜਸਵੀਰ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਜੀ, ਵਾਈਸ ਪ੍ਰੈਜ਼ੀਡੈਂਟ, ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀਨਗਰ। ਛੇਵੀਂ ਪਾਤਸ਼ਾਹੀ ਗੁਰਦੁਆਰੇ ਦੇ ਵਿੱਚ ਅਸੀਂ ਖਲੋਤੇ ਹਾਂ। ਅੰਦਰ ਜਿਹੜਾ ਅਸਥਾਨ ਹੈ, ਮਹਾਰਾਜ ਦਾ ਸਥਾਨ ਹੈ, ਇੱਥੇ ਮਾਤਾ ਭਾਗ ਭਰੀ ਰਹਿੰਦੇ ਸਨ, ਜਿਨ੍ਹਾਂ ਦਾ ਬੇਟਾ ਸੀ ਇੱਕ ਸੇਵਾਦਾਸ, ਬੜੇ ਵਿਦਵਾਨ ਸਨ, ਫਿਲਾਸਫਰ ਸਨ ਤੇ ਉਹਨਾਂ ਨੂੰ ਕੋਈ ਵੀ ਫਿਲਾਸਫਰੀ ਦੇ ਵਿੱਚ ਹਰਾ ਨਹੀਂ ਸਕਦਾ ਸੀ। ਉਹਨਾਂ ਨੂੰ ਪਤਾ ਲੱਗਿਆ ਕਿ ਕੋਈ Darbar Sahib ਆਏ ਨੇ। ਕਹਿੰਦੇ ਜੀ ਅਸੀਂ ਵੀ ਦਰਸ਼ਨ ਕਰਾਂਗੇ, ਦੇਖੀਏ ਜਾ ਕੇ ਮੇਰੇ ਕੋਲ ਕੋਈ ਜਿੱਤ ਸਕਦਾ ਕਿ ਨਹੀਂ। ਜਦੋਂ ਮਹਾਰਾਜ ਦੇ ਦਰਸ਼ਨ ਹੋਏ ਤੇ ਨਮਸਕਾਰ ਕੀਤਾ, ਫਿਰ ਛੇ ਮਹੀਨੇ ਉਹਨਾਂ ਦੀ ਸੰਗਤ ਵਿੱਚ ਹੀ ਰਹੇ ਨੇ। ਸੰਗਤ ਰਹਿ ਕੇ ਫਿਰ ਵਾਪਸ ਇੱਧਰ ਆਏ। ਆ ਕੇ ਤੇ ਉਹ ਗੁਰੂ ਸਾਹਿਬ ਦੀ ਲਿਵ ਲੱਗ ਗਈ ਉਹਨਾਂ ਨੂੰ। ਤੇ ਮਾਤਾ ਜੀ ਕਹਿੰਦੇ ਸਨ ਤੁਸੀਂ ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਰਾਜੇ ਦੇ ਕੋਲ ਸੀ, ਇੱਥੇ ਆ ਕੇ ਗੁਰੂ ਸਾਹਿਬ ਦੇ ਮੈਨੂੰ ਕੋਈ ਸਮਝ ਨਹੀਂ। ਕਹਿੰਦੇ ਜੀ ਮੈਨੂੰ ਗੁਰੂ ਸਾਹਿਬ ਦੇ ਦਰਸ਼ਨ ਹੋਏ ਨੇ ਤੇ ਮੈਂ ਗੁਰੂ ਸਾਹਿਬ ਕਹਿੰਦੇ ਜੀ ਤੁਸੀਂ ਇੱਕ ਕੰਮ ਕਰੋ, ਤੁਸੀਂ ਜਾ ਕੇ ਗੁਰੂ ਸਾਹਿਬ ਅੱਗੇ ਮੇਰੀ ਬੇਨਤੀ ਕਰੋ ਕਿ ਮਾਤਾ ਜੀ ਤੁਹਾਨੂੰ ਯਾਦ ਕਰ ਰਹੇ। ਕਹਿੰਦੇ ਜੀ ਤੁਹਾਡੇ ਕਹਿਣ ਤੇ ਬ- ਗੁਰੂ ਸਾਹਿਬ ਆਉਣਗੇ। ਕਹਿੰਦੇ ਤੁਸੀਂ ਜਾ ਕੇ ਦੇਖੋ। ਜਦੋਂ ਸੇਵਾਦਾਰ ਜੀ ਵਾਪਸ ਗਏ, ਗੁਰੂ ਸਾਹਿਬ ਅੱਗੇ ਬੇਨਤੀ ਕੀਤੀ, ਉਹਨਾਂ ਨੇ ਕਿਹਾ ਅਸੀਂ ਜ਼ਰੂਰ ਆਵਾਂਗੇ। ਮਾਤਾ ਜੀ ਨੇ ਉਸ ਵਕਤ ਹੱਥ ਦੇ ਨਾਲ ਹੀ ਸਾਰਾ ਕੰਮ ਹੁੰਦਾ ਸੀ, ਚੋਲਾ ਤਿਆਰ ਕੀਤਾ। ਚੋਲਾ ਤਿਆਰ ਕਰਦੇ ਕਰਦੇ ਚੋਲਾ ਕੰਪਲੀਟ ਹੋ ਕੇ ਉਹਨਾਂ ਦੀ ਲਾਈਟ ਚਲੀ ਗਈ ਸੀ। ਜਦੋਂ ਗੁਰੂ ਸਾਹਿਬ ਇੱਥੇ ਆਏ ਤੇ ਮਾਤਾ ਜੀ ਨੂੰ ਨਮਸਕਾਰ ਕੀਤਾ ਤੇ ਕਹਿਣ ਲੱਗੇ ਜੀ ਮਾਤਾ ਜੀ ਮੈਂ ਆ ਗਿਆ ਹਾਂ, ਜੋ ਚੀਜ਼ ਤੁਸੀਂ ਤਿਆਰ ਕੀਤੀ ਹੈ। ਕਹਿੰਦੇ ਮੈਨੂੰ ਕੀ ਪਤਾ ਤੁਸੀਂ ਕੌਣ ਹੋ, ਮੇਰੀ ਤੇ ਲਾਈਟ ਹੈ ਨਹੀਂ। ਉਸ ਤੋਂ ਬਾਅਦ ਮਹਾਰਾਜ ਨੇ ਮਹਾਰਾਜ ਨੇ ਬਾਹਰ ਬਰਛਾ ਮਾਰ ਕੇ ਜਲ ਕੱਢਿਆ ਸੀ। ਜਲ ਕੱਢ ਕੇ ਮਾਤਾ ਜੀ ਦੇ ਅੱਖਾਂ ਤੇ ਜਲ ਦਾ ਛਿੱਟਾ ਮਾਰਿਆ ਸੀ। ਮਾਤਾ ਜੀ ਦੀ ਲਾਈਟ ਆ ਗਈ ਸੀ। ਉਸ ਤੋਂ ਬਾਅਦ ਮਾਤਾ ਜੀ ਨੂੰ ਦੇਖਿਆ, ਸਾਹਮਣੇ ਫੋਟੋ ਵੀ ਲੱਗੇ ਨੇ। ਉਹ ਚੋਲਾ ਗੁਰੂ ਸਾਹਿਬ ਨੂੰ ਦਿੱਤਾ ਤੇ ਮ- ਗੁਰੂ ਸਾਹਿਬ ਨੇ ਕਿਹਾ ਦੱਸੋ ਮੈਂ ਹੁਣ ਕੀ ਆ ਗਿਆ, ਮੈਂ ਤੁਹਾਡੀ ਕੀ ਸੇਵਾ ਕਰ। ਕਹਿੰਦਾ ਜੀ ਮੇਰਾ ਟਾਈਮ ਪੂਰਾ ਹੋ ਗਿਆ ਹੈ, ਤੁਸੀਂ ਆਪਣੀ ਹੱਥੀਂ ਮੇਰਾ ਜਿਹੜਾ ਅੰਤਿਮ ਸੰਸਕਾਰ ਉਹ ਕਰਕੇ ਜਾਣਾ ਹੈ। ਫਿਰ ਮਾਤਾ ਜੀ ਦੇ ਸਵਾਸ ਨਿਕਲੇ। ਫਿਰ ਇਹ ਜਿਹੜੀ ਜਗ੍ਹਾ ਬਣੀ ਹੈ ਇੱਥੇ ਮਾਤਾ ਜੀ ਦਾ ਸੰਸਕਾਰ ਹੋਇਆ ਹੈ ਤੇ ਇਹ ਅਸਲੀ ਇਤਿਹਾਸ ਹੈ ਇਹਦਾ।
ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ।
ਉਹ ਜਦੋਂ ਚੋਲਾ ਤਿਆਰ ਕੀਤਾ ਨਾ, ਫਿਰ ਲਾਈਟ ਚਲੀ ਗਈ ਸੀ, ਚੋਲਾ ਕੰਪਲੀਟ ਹੋਇਆ। ਫਿਰ ਜਦੋਂ ਗੁਰੂ ਸਾਹਿਬ ਆ ਕੇ ਉਹਨਾਂ ਨੇ ਪੁੱਛਿਆ, ਉਹਨਾਂ ਦੀ ਲਾਈਟ ਹੀ ਨਹੀਂ ਸੀ। ਕਹਿੰਦੀ ਮੈਨੂੰ ਕੀ ਪਤਾ ਕੌਣ। ਫਿਰ ਮਹਾਰਾਜ ਨੇ ਜਲ ਬਾਹਰ ਕੱਢ ਕੇ ਛਿੱਟਾ ਮਾਰਿਆ ਸੀ, ਲਾਈਟ ਆ ਗਈ ਸੀ। ਉਸ ਤੋਂ ਬਾਅਦ ਮਾਤਾ ਜੀ ਨੇ ਗੁਰੂ ਸਾਹਿਬ ਨੂੰ ਚੋਲਾ ਭੇਟ ਕੀਤਾ। ਫਿਰ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਦੱਸੋ ਮੈਂ ਕੀ ਕਰ ਸਕਦਾ। ਕਹਿੰਦਾ ਜੀ ਬਸ ਮੇਰਾ ਟਾਈਮ ਹੋ ਗਿਆ ਹੈ, ਤੁਸੀਂ ਆਪਣੀ ਹੱਥੀਂ ਮੇਰਾ ਕਾ ਇਹ ਸੰਸਕਾਰ ਜਿਹੜਾ ਕਰਕੇ ਜਾਣਾ ਹੈ। ਫਿਰ ਇਹ ਜਿਹੜੀ ਜਗ੍ਹਾ ਬਣੀ ਹੈ ਇਹ ਮਾਤਾ ਜੀ ਦੇ ਸੰਸਕਾਰ ਦੀ ਹੈ ਤੇ ਗੁਰੂ ਸਾਹਿਬ ਇੱਥੇ ਆ ਕੇ ਬੈਠੇ ਸਨ। ਇਹ ਜਿਹੜਾ ਤਖਤ ਤੇ ਅਸਲੀ ਇਤਿਹਾਸ ਇਹਦਾ ਇਹ ਹੈ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਵਾਪਸ ਬਾਰਾਮੂਲੇ ਸਿੰਘਪੁਰਾ ਜਾਂਦੇ ਜਾਂਦੇ ਊੜੀ, ਊੜੀ ਤੋਂ ਫਿਰ ਪਾਕਿਸਤਾਨ ਦੇ ਏਰੀਏ ਤੇ Darbar Sahib ਚਲੇ ਗਏ।
ਜੀ। ਪੁਰਾਤਨ ਖੂਹ
ਇੱਥੇ ਜਿੰਨੇ ਵੀ ਗੁਰਦੁਆਰੇ ਹੈਗੇ ਜ਼ਿਆਦਾ ਛੇਵੀਂ ਪਾਤਸ਼ਾਹ ਦੇ ਹੈਗੇ। ਗੁਰੂ ਨਾਨਕ ਦੇਵ ਜੀ ਦੇ ਇੱਥੇ ਦੋ ਗੁਰਦੁਆਰੇ ਨੇ, ਇੱਕ ਆਪਣਾ ਮੱਟਨ ਸਾਹਿਬ ਦੇ ਕੋਲ ਹੈ, ਇਹ ਆਪਣਾ ਬੀਜ ਬੈੜਾ ਜਿਹੜਾ ਪਹਿਲਗਾਮ ਨੂੰ ਰਸਤਾ ਜਾਂਦਾ ਉੱਥੇ ਗੁਰਦੁਆਰਾ ਬਣਿਆ, ਤੇ ਇੱਕ ਗੁਰਦੁਆਰਾ ਜਿਹੜਾ ਪੱਥਰ ਸਾਹਿਬ ਹੈ ਜਿਹੜਾ ਕਿ ਉਹ ਆਰਮੀ ਦੇ ਕੋਲ ਆ, ਬੜਾ ਸੋਹਣਾ ਗੁਰਦੁਆਰਾ ਬਣਿਆ, ਇੰਤਜ਼ਾਮ ਬੜਾ ਵਧੀਆ ਹੈ। ਆ ਇਹ ਦੋ ਗੁਰੂ ਨਾਨਕ ਦੇਵ ਜੀ ਹੈ, ਬਾਕੀ ਜਿੰਨੇ ਵੀ ਇੱਥੇ ਗੁਰਦੁਆਰੇ ਨੇ ਸਭ ਛੇਵੀਂ ਪਾਤਸ਼ਾਹ ਦੇ ਨੇ।
ਪੁਰਾਤਨ ਖੂਹ ਅੱਜ ਵੀ ਮੌਜੂਦ ਹੈ ਕਿ ਇੱਥੇ?
ਗੁਰਦੁਆਰੇ ਸਾਰੇ ਮੌਜੂਦ ਨੇ।
ਇਹ ਆਏ ਨੇ ਅਸਲੀ ਮੁਗਲ ਰੋਡ ਦਾ ਰਸਤੇ ਵਿੱਚ ਹੀ ਸ਼ਾਹਜੀ ਮਰਗ ਗੁਰਦੁਆਰਾ, ਉੱਥੇ ਵੀ ਗਏ ਨੇ। ਫਿਰ ਆਪਣਾ ਖਾਨਪੁਰ ਸਰਾਈ ਗੁਰਦੁਆਰਾ, ਉਹਦੇ ਬਾਅਦ ਇੱਥੇ ਆਏ ਨੇ। ਇੱਥੋਂ ਆਉਂਦੇ ਹੁੰਦੇ ਬਾਰਾਮੂਲੇ ਸਿੰਘਪੁਰਾ ਸਾਹਿਬ ਗਏ ਨੇ, ਉੱਥੇ ਗੁਰਦੁਆਰਾ ਬਣਿਆ। ਬਾਰਾਮੂਲਾ ਮੇਨ ਸਿਟੀ ਦੇ ਵਿੱਚ ਬਹੁਤ ਵੱਡਾ ਗੁਰਦੁਆਰਾ। ਜਿੰਨੀ ਵੀ ਇੱਥੇ ਗੁਰਦੁਆਰਿਆਂ ਦੀ ਜਿਹੜੇ ਇਤਿਹਾਸਿਕ ਗੁਰਦੁਆਰੇ ਨੇ, ਉਹ ਜਿਹੜੀ ਸੇਵਾ ਬਾਬਾ ਹਰਬੰਸ ਸਿੰਘ ਪੰਥ ਰਤਨ ਇਹ ਉਹਨਾਂ ਨੇ ਕੀਤੀ ਹੈ ਸਾਰੀ ਸੇਵਾ। ਹਾਲੇ ਵੀ ਉਹਨਾਂ ਦੀ ਬੜੀ ਸੇਵਾ ਜੇ ਐਂਡ ਕੇ ਦੇ ਵਿੱਚ ਚੱਲ ਰਹੀ ਹੈ। ਲੇਹ ਦੇ ਵਿੱਚ ਇੱਕ ਗੁਰਦੁਆਰਾ ਦਾਤਨ ਸਾਹਿਬ ਹੈ, ਉਹ ਉਹਨਾਂ ਨੇ ਬਣਾ ਕੇ ਦਿੱਤਾ, ਸੰਗਤ ਦੇ ਹਵਾਲੇ ਕੀਤਾ ਉੱਥੇ ਦੀ। ਹਾਂ, ਕਿਉਂਕਿ ਬਾਰਾਮੂਲਾ ਜਿਹੜਾ ਉੜੀ ਹੈ ਨਾ, ਉਹ ਬਾਰਾਮੂਲਾ ਤੋਂ ਕੋਈ ਤੀਹ ਚਾਲੀ ਕਿਲੋਮੀਟਰ ਦੇ ਕਰੀਬ ਹੈ। ਬਾਰਡਰ ਦੇ ਏਰੀਏ ਦੇ ਬਹੁਤ ਵਧੀਆ ਗੁਰਦੁਆਰਾ, ਰਿਹਾਇਸ਼ ਵਾਸਤੇ ਕਮਰੇ ਬਣੇ ਨੇ। ਫਿਰ ਗੁਰੂ ਸਾਹਿਬ ਉੱਧਰ ਹੀ ਚਲੇ ਗਏ ਨੇ। ਜਿੰਨੇ ਵੀ ਗੁਰਦੁਆਰੇ ਛੋਟੇ ਸਨ, ਇਹ ਵੀ ਛੋਟਾ ਗੁਰਦੁਆਰਾ ਸੀ, ਪਹਿਲੇ ਕੱਚਾ ਸੀ, ਫਿਰ ਸੀ ਪੱਥਰਾਂ ਦਾ ਗੁਰਦੁਆਰਾ ਬਣਿਆ। ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਇਹ ਜਿਹੜੀ ਇਮਾਰਤ ਹੈ ਸਾਰੀ ਇਹ ਉਹਨਾਂ ਨੇ ਬਣਾਈ ਹੈ।
ਬਿਲਕੁਲ ਜਸਵੀਰ ਜੀ, ਮੈਂ ਇਹੀ ਜਾਣਨਾ ਚਾਹੁੰਦਾ ਸੀਗਾ, ਜਿਵੇਂ ਤੁਸੀਂ ਦੱਸਿਆ ਕਿ ਗੁਰਦੁਆਰਾ ਪਹਿਲਾਂ ਕੱਚਾ ਸੀਗਾ, ਤੁਸੀਂ ਵਾਈਸ ਪ੍ਰਧਾਨ ਹੋ, ਤੁਸੀਂ ਗੱਲਾਂ ਬਾਤਾਂ ਵੀ ਸੁਣੀਆਂ ਹੋਣਗੀਆਂ, ਆਪ ਵੀ ਤੁਸੀਂ ਤਜਰਬੇ ਦੇ ਵਿੱਚੋਂ ਲੰਘੇ ਹੋ, ਤਾਂ ਇਹ ਫਿਰ ਗੁਰਦੁਆਰਾ ਕਿਵੇਂ ਅੱਗੇ ਕਿੱਦਾਂ ਆਪਾਂ ਦੇਖ ਰਹੇ ਅੱਜ ਤਾਂ ਬਹੁਤ ਵਿਸ਼ਾਲ ਗੁਰਦੁਆਰਾ ਸਾਹਿਬ ਹੈਗਾ ਤੇ ਨਾਲ ਸਿੱਖਾਂ ਦੇ।
ਪਹਿਲੇ ਇਹ ਗੁਰਦੁਆਰਾ ਗੁਰਦੁਆਰਾ ਜਿਹੜਾ ਸੀ ਐਲ ਸ਼ੇਪ ਦੇ ਵਿੱਚ ਸੀ, ਇੱਕ ਸਟੋਰੀ ਸੀ, ਉੱਪਰ ਘਾਹ ਵੀ ਸੀ, ਕੱਚਾ ਗੁਰਦੁਆਰਾ ਸੀ ਪਹਿਲੇ। ਤੇ ਉਸ ਤੋਂ ਬਾਅਦ ਫਿਰ ਦੂਜਾ ਗੁਰਦੁਆਰਾ ਕਮੇਟੀ, ਫਿਰ ਕਮੇਟੀ ਨੇ ਬਣਾਇਆ ਸੀ ਪੱਥਰ, ਬਹੁਤ ਅੱਛਾ ਗੁਰਦੁਆਰਾ ਬਣਿਆ ਸੀ ਸਿੰਗਲ ਹੀ। ਇਸ ਤੋਂ ਬਾਅਦ ਫਿਰ ਉੱਨੀ ਸੌ ਉਨਾਨਵੇਂ ਦੇ ਵਿੱਚ ਜਦੋਂ ਮਿਲਟੈਂਸੀ ਇੱਥੇ ਸਟਾਰਟ ਹੋਈ ਤੇ ਬਾਬਾ ਜੀ ਨੇ ਕੰਮ ਲਾ ਦਿੱਤਾ ਇੱਥੇ ਦਾ, ਤੇ ਮਿਲਟੈਂਸੀ ਦੇ ਵਿੱਚ ਹੀ ਸਾਰਾ ਗੁਰਦੁਆਰਾ ਡਿਸਟਰਬਲ ਕਰਕੇ ਫਿਰ ਉਹਨਾਂ ਨੇ ਬਣਾਇਆ। ਜਦੋਂ ਗੁਰਦੁਆਰਾ ਸਾਹਿਬ ਕੰਪਲੀਟ ਹੋਏ ਤੇ ਮਿਲਟੈਂਸੀ ਦਾ ਵੀ ਫਰਕ ਪੈ ਗਿਆ। ਤੇ ਉਸ ਤੋਂ ਬਾਅਦ ਜਿੰਨੀ ਵੀ ਸੇਵਾ ਹੈ ਸਾਰੀ ਇਹ ਅੰਦਰ ਇਹ ਆਪਣੇ ਰਿਹਾਇਸ਼ ਵਾਸਤੇ ਸਰਾਂ ਬਣੀ ਹੈ, ਬਾਬਿਆਂ ਦਾ ਡੇਰਾ ਵੀ ਹੈ, ਬਾਰਾਮੂਲੇ ਵੀ ਡੇਰਾ, ਹਰ ਜਗ੍ਹਾ ਉਹਨਾਂ ਦੇ ਗੁਰਦੁਆਰੇ। ਇੱਥੇ ਕੋਈ ਪੰਦਰਾਂ ਸੋਲਾਂ ਗੁਰਦੁਆਰੇ ਜਿਹੜੇ ਹਨ ਬਾਬੇ ਨੇ ਬਣਾਏ।
ਜੀ, ਖਾਸ ਤੌਰ ਤੇ ਸ਼੍ਰੀਨਗਰ ਦੇ ਵਿੱਚ ਸਿੱਖਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਕਿਸ ਤਰ੍ਹਾਂ ਦੇ ਸੰਬੰਧ ਹੈਗੇ ਆ ਜਿਹੜੇ ਭਾਈਚਾਰੇ ਦੇ?
ਨਹੀਂ, ਸਾਡੇ ਸੰਬੰਧ ਦੇਖੋ ਜੀ, ਸਾਡੇ ਤੇ ਇੱਥੇ ਇਹਨਾਂ ਦੇ ਨਾਲ ਭਾਈਚਾਰੇ ਨਾਲ ਹੀ ਅਸੀਂ ਰਹਿੰਦੇ ਪਏ ਹਾਂ, ਕਿਉਂਕਿ ਜਿਸ ਨੂੰ ਮਿਲਟੈਂਸੀ ਸਟਾਰਟ ਹੋਈ ਤੇ ਪੰਡਤ ਜੀ ਇੱਥੋਂ ਚਲੇ ਗਏ ਸਾਰੇ, ਇੱਥੇ ਅਸੀਂ ਰਹੇ ਹਾਂ, ਪਗੜੀ ਰਹੀ ਹੈ, ਪਗੜੀ ਰਹੀ ਤੇ ਹਿੰਦੁਸਤਾਨ ਵੀ ਨਜ਼ਰ ਆਉਂਦਾ ਸੀ। ਬੜੇ ਕਠਿਨ ਵਿੱਚ ਵਿੱਚ ਵੀ ਗੁਜ਼ਰੇ, ਕਿਉਂਕਿ ਮਿਲਟੈਂਸੀ ਬੜੀ ਪੀਕਸ ਵੀ ਸੀ ਤੇ ਉਧਰੋਂ ਆਰਮੀ ਵੀ ਸੀ, ਇੱਧਰੋਂ ਇਹ ਵੀ ਸਨ। ਇਸ ਤਰ੍ਹਾਂ ਸਾਡੇ ਨਾਲ ਫਿਰ ਉਸ ਤੋਂ ਬਾਅਦ ਸਾਡੇ ਨਾਲ ਦੋ ਤਿੰਨ ਹਾਦਸੇ ਹੋਏ ਨੇ। ਇੱਕ ਜੀਟੀ ਸਿੰਘਪੁਰਾ ਦਾ ਹਾਦਸਾ ਹੋਇਆ, ਛੱਤੀ ਸਰਦਾਰ ਜਿਹੜੇ ਉੱਥੇ ਸ਼ਹੀਦ ਹੋ ਗਏ ਸਨ। ਫਿਰ ਮਹਿਜੂ ਨਗਰ ਦਾ ਹੋਇਆ, ਫਿਰ ਵੀ ਇੱਕਾ ਦੁੱਕਾ ਕਾਫੀ। ਉਹ ਕਹਿੰਦੇ ਗੌਰਮੈਂਟ ਮਾਰਦੀ ਹੈ, ਉਹ ਗੌਰਮੈਂਟ ਕਹਿੰਦੇ ਮਿਲਟੈਂਟ ਮਾਰਦੇ ਨੇ। ਉਹਦਾ ਹਾਲੇ ਤੱਕ ਕੋਈ ਸੁਰਾਖ ਨਹੀਂ ਮਿਲਿਆ, ਮਗਰ ਅਸੀਂ ਮਹਾਰਾਜ ਦੀ ਕਿਰਪਾ ਇੱਥੇ, ਗੁਰੂ ਸਾਹਿਬ ਦੀ ਕਿਰਪਾ, ਕਿਉਂਕਿ ਅਸਲੀ ਇਤਿਹਾਸ ਇਹ ਕਿ ਅਗਰ ਮਾਤਾ ਜੀ ਗੁਰੂ ਸਾਹਿਬ ਨੂੰ ਯਾਦ ਨਾ ਕਰਦੇ ਤੇ ਇਹ ਚੀਜ਼ ਇੱਥੇ ਹੋਣੀ ਨਹੀਂ ਸੀ।
ਇਹ ਜਗ੍ਹਾ ਨਹੀਂ ਹੋਣੀ ਜੀ।
ਇੱਥੇ ਫਿਰ ਸਤਿਨਾਮ ਵਾਹਿਗੁਰੂ ਸੀ।
ਤੇ ਉਹਨਾਂ ਦੇ ਕਰਕੇ ਇਹ ਜਿੰਨੀ ਵੀ ਰੌਣਕ ਲੱਗੀ ਹੈ, ਜਿੰਨੇ ਵੀ ਮਹਿਲ ਬਣੇ ਨੇ, ਗੁਰਦੁਆਰੇ ਬਣੇ ਨੇ, ਇਹ ਸਭ ਬਾਬਾ ਹਰਬੰਸ ਸਿੰਘ ਦਿੱਲੀ ਵਾਲੇ ਜਿਹੜੇ ਪੰਥ ਰਤਨ ਆਪ ਚਲਾਣਾ ਕਰ ਗਏ ਨੇ, ਬਾਕੀ ਉਹਨਾਂ ਦੀ ਜਿਹੜੀ ਟੀਮ ਹੈ ਉਹ ਚਲਾ ਰਹੀ।
ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।